ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਜੀ ਦਿਲਜੀਤ ਦੋਸਾਂਝ ਨੇ ਕਿਹੜੇ ਮੰਤਰ ਦਾ ਜਾਪ ਕਰਦੇ ਨੇ। ਉਹਨਾਂ ਨੇ ਖੁਦ ਆਪਣੇ ਇਸ ਮੰਤਰ ਦੇ ਬਾਰੇ ਇੱਕ ਵੀਡੀਓ ਦੇ ਰਾਹੀਂ, ਇੱਕ ਇੰਟਰਵਿਊ ਦੇ ਰਾਹੀਂ ਦੱਸਿਆ ਸੀ ਕਿ ਮੈਂ ਹਮੇਸ਼ਾ ਇਸ ਪਾਠ ਦਾ ਜਾਪ ਕਰਦਾ ਰਹਿੰਦਾ ਹੈ, ਜਦੋਂ ਵੀ ਮੈਂ ਫ੍ਰੀ ਹੁੰਦਾ ਹੈ, ਜਦੋਂ ਵੀ ਮੈਂ ਚਾਹੇ ਕਿਤੇ ਡਰਾਈਵਿੰਗ ਕਰਦਾ ਹੁੰਦਾ, ਆਉਂਦਾ ਜਾਂਦਾ ਰਸਤੇ ਦੇ ਵਿੱਚ, ਸਫ਼ਰ ਦੇ ਵਿੱਚ, ਮੈਂ ਜਦੋਂ ਵੀ ਫ੍ਰੀ ਟਾਈਮ ਹੁੰਦਾ ਹੈ, ਮੈਂ ਉਦੋਂ ਇਸ ਮੰਤਰ ਦਾ ਜਾਪ ਕਰਦਾ ਰਹਿੰਦਾ ਹੈ। ਉਹ ਕਿਹੜਾ ਮੰਤਰ ਹੈ, ਉਹ ਕਿਹੜੇ ਮੰਤਰ ਦਾ ਜਾਪ ਕਰਦੇ ਰਹਿੰਦੇ ਨੇ, ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ
ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਦਿਲਜੀਤ ਦੋਸਾਂਝ ਨੇ ਕੋਚੀਲਾ ਦੇ ਵਿੱਚ ਆਪਣਾ ਸ਼ੋਅ ਲਾਇਆ ਸੀ। ਉੱਥੇ ਕੋਈ ਕੋਈ ਹੀ ਸਿੰਗਰ ਹੀ ਪਹੁੰਚਦਾ ਹੈ। ਉਹ ਉਸ ਤੱਕ ਕਿਵੇਂ ਪਹੁੰਚੇ, ਕਿ ਉਹਨਾਂ ਨੇ ਆਪਣੇ ਮਾਇੰਡ ਵਿੱਚ ਥੋਟ ਰੱਖੇ, ਕਿਵੇਂ ਇਸ ਤੱਕ ਪਹੁੰਚੇ, ਇਹ ਸਾਰੀ ਗੱਲਬਾਤ ਆਪਾਂ ਦੱਸਾਂਗੇ ਜੀ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਜੀ। ਪਹਿਲਾਂ ਤਾਂ ਉਹਨਾਂ ਨੇ ਦੱਸਿਆ ਵੀ ਆਪਣੇ ਮਾਇੰਡ ਦੇ ਵਿੱਚ ਜੋ ਤੁਸੀਂ ਕਰਨਾ ਹੈ ਉਸ ਦੇ ਲਈ ਪੋਜ਼ੀਟਿਵ ਸੋਚਣਾ ਹੈ, ਕਦੇ ਇਹ ਨਹੀਂ ਸੋਚਣਾ ਵੀ ਮੈਥੋਂ ਨਹੀਂ ਹੋਣਾ। ਦਿਲਜੀਤ ਦੋਸਾਂਝ ਨੇ ਦੱਸਿਆ ਵੀ ਜਦੋਂ ਵੀ ਉਹ ਕਿਤੇ ਸ਼ੋਅ ਲਾਉਂਦੇ ਨੇ, ਪਹਿਲਾਂ ਆਪਣੇ ਮਾਇੰਡ ਦੇ ਵਿੱਚ ਇਹ ਸੋਚਦੇ ਨੇ ਕਿ ਮੇਰੇ ਆਲੇ ਦੁਆਲੇ ਲੱਖਾਂ ਕਰੋੜਾਂ ਜਨਤਾ ਖੜ੍ਹੀ ਹੈ, ਵਾਹ ਵਾਹ ਹੋ ਰਹੀ ਹੈ, ਹਰੇਕ ਕੁਰਸੀ ਦੇ ਉੱਤਰ ਜਨਤਾ ਬੈਠੀ ਹੈ। ਮੈਂ ਪਹਿਲਾਂ ਇਹ ਸਭ ਸੋਚਦਾ ਹਾਂ ਵੀ ਬਹੁਤ ਜਨਤਾ ਆਈ ਹੈ, ਮੇਰਾ ਸ਼ੋਅ ਬਹੁਤ ਵਧੀਆ ਗਿਆ ਹੈ। ਅਤੇ ਜਦੋਂ ਦਾ ਕਹਿੰਦਾ ਮੈਂ ਇਹ ਚੀਜ਼ਾਂ ਕਰਨ ਲੱਗਿਆ ਹਾਂ ਤਾਂ ਉਸ ਤੋਂ ਬਾਅਦ ਮੈਂ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਦੂਜੀ ਗੱਲ ਉਹਨਾਂ ਨੇ ਦੱਸੀ ਕਿ ਉਹ ਹਮੇਸ਼ਾ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਰਹਿੰਦੇ ਨੇ। ਉਹਨਾਂ ਨੇ ਆਪਣੇ ਇੰਟਰਵਿਊ 'ਚ ਵੀ ਦੱਸਿਆ ਸੀ ਵੀ ਉਹ ਨਹਾਉਣ ਟਾਈਮ, ਬੇਸ਼ੱਕ ਨਹਾਉਂਦੇ ਹੋਣ ਚਾਹੇ ਡਰਾਈਵਿੰਗ ਕਰਦੇ ਹੋਣ, ਜਦੋਂ ਵੀ ਉਹ ਫ੍ਰੀ ਹੋਣ ਤਾਂ ਉਹ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਰਹਿੰਦੇ ਨੇ। ਇਹ ਗੱਲ ਤਾਂ ਉਹਨਾਂ ਦੇ ਕੋਲ ਵਾਲੇ, ਨਾਲ ਵਾਲੇ ਵੀ ਦੱਸਦੇ ਨੇ ਕਿ ਉਹਨਾਂ ਦੇ ਜਦੋਂ ਵੀ ਉਹ ਬੈਠੇ ਹੁੰਦੇ ਨੇ, ਉਹਨਾਂ ਦੇ ਹਮੇਸ਼ਾ ਬੁੱਲ੍ਹ ਹਲਦੇ ਰਹਿੰਦੇ ਨੇ। ਪਤਾ ਨਹੀਂ ਉਹ ਮਨ ਵਿੱਚ ਕੀ ਕਿਹੜਾ ਜਾਪ ਕਰਦੇ ਨੇ, ਕਿਹੜਾ ਪਾਠ ਕਰਦੇ ਨੇ। ਫਿਰ ਉਹਨਾਂ ਨੇ ਦੱਸਿਆ ਸੀ, ਮੈਂ ਚੌਪਈ ਸਾਹਿਬ ਜੀ ਦਾ ਪਾਠ ਹਮੇਸ਼ਾ ਆਪਣੇ ਅੰਦਰ ਕਰਦਾ ਰਹਿੰਦਾ ਹੈ, ਜਦੋਂ ਵੀ ਮੈਂ ਜਦੋਂ ਵੀ ਮੈਨੂੰ ਕੁਛ ਮਾੜਾ ਜਿਹਾ ਵੀ ਫ੍ਰੀ ਟਾਈਮ ਮਿਲਦਾ ਹੈ।
ਆਪਾਂ ਨੂੰ ਬਾਣੀ ਬਹੁਤ ਹਿੰਮਤ ਦਿੰਦੀ ਹੈ, ਹੌਸਲਾ ਦਿੰਦੀ ਹੈ। ਜੋ ਆਪਾਂ ਕਰਨਾ ਹੈ ਉਹਦੇ ਵਿੱਚ ਆਪਾਂ ਨੂੰ ਜਨੂੰਨ ਆ ਜਾਂਦਾ ਹੈ। ਜਦੋਂ ਵੀ ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ, ਕਦੇ ਇਹ ਨਾ ਸੋਚਿਆ ਕਰੋ ਇਹ ਤਾਂ ਮੈਥੋਂ ਨਹੀਂ ਹੋਣਾ, ਮੈਂ ਇਹ ਨਹੀਂ ਕਰ ਸਕਦਾ। ਉਹਨਾਂ ਨੇ ਦੱਸਿਆ ਕਿ ਹਮੇਸ਼ਾ ਹੀ ਮੈਂ ਇਹ ਸੋਚਦਾ ਸੀ ਮੈਂ ਇਹ ਕਰਨਾ ਹੈ, ਪੱਗ ਦੀ ਸ਼ਾਨ ਵਧਾਉਣੀ ਹੈ। ਜਦੋਂ ਉਹ ਗਏ ਸੀ ਬਾਲੀਵੁੱਡ ਦੇ ਵਿੱਚ, ਉੱਥੇ ਵੀ ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਪਹਿਲਾਂ ਪਹਿਲਾਂ ਜਦੋਂ ਵੀ ਪੰਜਾਬੀ ਆਉਂਦੇ ਸੀ, ਉਹਨਾਂ ਦਾ ਇੱਕ ਉਹਨਾਂ ਨੂੰ ਉਹੋ ਜਿਹਾ ਨਹੀਂ ਦਿਖਾਇਆ ਜਾਂਦਾ ਸੀ ਜੋ ਪੰਜਾਬੀ ਇੱਕ ਹੁੰਦਾ ਹੈ। ਪੰਜਾਬੀਆਂ ਦਾ ਥੋੜ੍ਹਾ ਅਲੱਗ ਬਾਲੀਵੁੱਡ ਦੇ ਵਿੱਚ ਉਹਨਾਂ ਨੂੰ ਨੀਵਾਂ ਦਿਖਾਇਆ ਜਾਂਦਾ ਸੀ, ਪੱਗ ਨੂੰ ਕਦੇ ਰਿਸਪੋਂਸ ਨਹੀਂ ਸੀ ਦਿੰਦੇ। ਇਸ ਲਈ ਮੈਂ ਕਹਿੰਦੇ ਇਹ ਸੋਚਿਆ ਸੀ ਵੀ ਮੈਂ ਪੱਗ ਨੂੰ ਪੱਗ ਦੇ ਨਾਲ ਹੀ ਸਭ ਕੁਛ ਕਰਨਾ ਹੈ ਅਤੇ ਅਚੀਵ ਵੀ ਮੈਂ ਬਹੁਤ ਕੁਛ ਕਰਨਾ ਹੈ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਦਿਲ ਜੋ ਦਿਲਜੀਤ ਦੋਸਾਂਝ ਨੇ ਪੰਜਾਬੀਆਂ ਦੀ ਸ਼ਾਨ ਕਿੰਨੀ ਵਧਾਈ ਹੈ। ਜਿੰਨੇ ਵੀ ਫੈਸ਼ਨ ਕੀਤੇ ਨੇ ਉਹਨਾਂ ਨੇ ਪੱਗ ਦੇ ਰਾਹੀਂ ਕੀਤੇ ਹੈ। ਇਹ ਨਹੀਂ ਵੀ ਪੱਗ ਦੇ ਨਾਲ ਆਪਾਂ ਕੋਈ ਫੈਸ਼ਨ ਨਹੀਂ ਕਰ ਸਕਦੇ। ਉਹ ਜਿੱਥੇ ਵੀ ਜਾਂਦੇ ਹੈ ਪੱਗ ਦੀ ਸ਼ਾਨ ਵਧਾਉਂਦੇ ਨੇ ਅਤੇ ਇਹ ਇਹਨਾਂ ਨੇ ਸੋਚਿਆ ਹੋਇਆ ਸੀ। ਇਹੀ ਇਹ ਦੱਸਦੇ ਨੇ ਵੀ ਜੋ ਵੀ ਆਪਾਂ ਕਰਦੇ ਹਾਂ, ਵਿਰਾਟ ਕੋਹਲੀ ਨੇ ਵੀ ਇਹ ਦੱਸਿਆ ਸੀ ਕਿ ਜਦੋਂ ਆਪਾਂ ਜੋ ਵੀ ਕੁਛ ਅਚੀਵ ਕਰਨਾ ਹੁੰਦਾ, ਉਹ ਆਪਣੇ ਮਾਇੰਡ ਦੇ ਵਿੱਚ ਆਪਾਂ ਨੂੰ ਪਹਿਲਾਂ ਸੋਚਣਾ ਪੈਂਦਾ ਹੈ ਵੀ ਮੈਂ ਇਹ ਕਰਨਾ ਹੈ, ਮੈਂ ਇਹ ਕਰੂੰਗਾ, ਮੇਰੇ ਅੰਦਰ ਹਿੰਮਤ ਹੈਗੀ ਕਰਨ ਦੀ। ਅਤੇ ਇੱਕ ਆਸਰਾ ਜਦੋਂ ਆਪਾਂ ਪਰਮਾਤਮਾ ਦਾ ਲੈ ਲੈਂਦੇ ਹਾਂ ਨਾ, ਫਿਰ ਤਾਂ ਉਸਨੂੰ ਕੋਈ ਰੋਕਣ ਵਾਲਾ ਹੁੰਦਾ ਹੀ ਨਹੀਂ। ਇਹ ਨਹੀਂ ਵੀ ਇਹਨਾਂ ਦੇ ਮਗਰ ਕੋਈ ਨੈਗੇਟਿਵਿਟੀ ਨਹੀਂ, ਇਹਨਾਂ ਨੂੰ ਕੋਈ ਪਿੱਛੇ ਖਿੱਚਣ ਵਾਲਾ ਨਹੀਂ ਹੁੰਦਾ। ਸਾਧ ਸੰਗਤ ਜੀ, ਹਰ ਕਿਸੇ ਦੇ ਦੁਸ਼ਮਣ ਨੇ, ਹਰ ਕਿਸੇ ਨੂੰ ਪਿੱਛੇ ਖਿੱਚਣ ਦੀ ਆਦਤ ਬਣੀ ਹੁੰਦੀ ਹੈ। ਇਹ ਹਰ ਕਿਸੇ ਨੂੰ ਫੇਸ ਕਰਨੀਆਂ ਪੈਂਦੀਆਂ ਆਪਣੀ ਜ਼ਿੰਦਗੀ ਦੇ ਵਿੱਚ। ਪਰ ਜਦੋਂ ਆਪਣਾ ਮਕਸਦ ਕਲੀਅਰ ਹੈ, ਆਪਣੇ ਨਾਲ ਪਰਮਾਤਮਾ ਦਾ ਓਟ ਆਸਰਾ ਹੈ, ਤਾਂ ਫਿਰ ਆਪਾਂ ਨੂੰ ਕੋਈ ਵੀ ਚੀਜ਼ ਨਹੀਂ ਰੋਕ ਸਕਦੀ ਅੱਗੇ ਵਧਣ ਤੋਂ। ਇਸ ਲਈ ਤੁਸੀਂ ਵੀ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਪਹਿਲਾਂ ਤਾਂ ਆਪਣੇ ਮਾਇੰਡ ਸੋਚ ਨੂੰ, ਆਪਣੇ ਮਾਇੰਡ ਨੂੰ ਪੋਜੀਟਿਵ ਰੱਖੋ, ਆਪਣੇ ਅੰਦਰ ਹਿੰਮਤ ਰੱਖੋ ਵੀ ਮੈਂ ਇਹ ਕਰੂੰਗਾ, ਕਰ ਸਕਦਾ ਹਾਂ, ਮੈਂ ਵੀ ਕਰ ਸਕਦਾ, ਮੈਂ ਕਿਉਂ ਨਹੀਂ ਕਰ ਸਕਦਾ, ਇਹ ਸੋਚੋ। ਫਿਰ ਦੂਸਰੀ ਗੱਲ, ਤੁਸੀਂ ਬਾਣੀ ਨਾਲ ਜੁੜੋ। ਬਾਣੀ ਨੂੰ ਬਾਣੀ ਨੂੰ ਜ਼ਰੂਰ ਆਪਣੇ ਕੰਠ, ਇੱਕ ਪਾਠ ਆਪਣੇ ਅੰਦਰ ਕੰਠ ਜ਼ਰੂਰ ਯਾਦ ਰੱਖੋ। ਜਦੋਂ ਵੀ ਤੁਸੀਂ ਫਰੀ ਹੁੰਦੇ, ਵਿਹਲੇ ਹੁੰਦੇ, ਕੰਮ ਕਰਦੇ ਹੁੰਦੇ ਆ, ਉਦੋਂ ਤੁਸੀਂ ਕੰਮ ਕਰਦਿਆਂ ਦੇ ਨਾਲ ਨਾਲ ਬਾਣੀ ਅੰਦਰ ਦਾ ਜਾਪ ਕਰੋਗੇ ਨਾ, ਤੁਸੀਂ ਉਸ ਦੇ ਵਿੱਚ ਬਰਕਤ, ਆਪਣੇ ਅੰਦਰ ਹੌਸਲਾ, ਆਪ ਬਦਲਾਵ ਇਹ ਤੁਸੀਂ ਆਪ ਮਹਿਸੂਸ ਕਰੋਗੇ। ਫਿਰ ਤੁਸੀਂ ਕਹੋਗੇ ਵੀ ਹਾਂ, ਵਾਕਈ ਇਹਦੇ ਵਿੱਚ ਬਹੁਤ ਪੋਜੀਟਿਵਿਟੀ ਹੈ, ਬਹੁਤ ਐਨਰਜੀ ਹੈ। ਪਾਠ ਹੈ ਜਿਹੜਾ ਆਪਾਂ ਨੂੰ ਬਹੁਤ ਐਨਰਜੀ ਦਿੰਦਾ ਹੈ, ਬਹੁਤ ਹੀ ਹਿੰਮਤ ਦਿੰਦਾ ਹੈ। ਇਸ ਲਈ ਹਰ ਕਿਸੇ ਨੂੰ ਪਾਠ ਜ਼ਰੂਰ ਕਰਨਾ ਚਾਹੀਦਾ, ਆਪਣੇ ਸੋਚ ਨੂੰ ਪੋਜੀਟਿਵ ਰੱਖਣਾ ਚਾਹੀਦਾ।